ਲਓ ਜੀ, ਹੁਣ ਘੱਗਰ ਦਰਿਆ ਦੇ ਵਿੱਚ ਵੀ ਵੱਜਿਆ ਖਤਰੇ ਦਾ ਘੁੱਗੂ ਤੇ ਨਾਲ ਦੇ ਇਲਾਕਿਆਂ ਦੇ ਵਿੱਚ ਸਹਿਮੇ ਲੋਕ, ਕਿਉਂਕਿ ਘੱਗਰ ਦਰਿਆ ਦੀ ਤਬਾਹੀ ਅਜਿਹੀ ਹੁੰਦੀ ਹੈ ਕਿ ਪਿਛਲੀ ਵਾਰ ਮੱਚੀ ਤਬਾਹੀ ਹਲੇ ਤੱਕ ਲੋਕਾਂ ਦੇ ਜ਼ਿਹਨ ਦੇ ਵਿੱਚੋਂ ਨਹੀਂ ਗਈ ਹੈ। ਜੀ ਹਾਂ, ਦੱਸਦੀ ਹੈ ਕਿ ਘੱਗਰ ਦੇ ਦਰਿਆ ਦਾ ਪਾਣੀ ਸੱਤ ਸੌ ਛਿਆਲੀ ਪੁਆਇੰਟ ਛੇ ਫੁੱਟ ਹੋ ਚੁੱਕਿਆ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਥੋੜਾ ਜਿਹਾ ਹੀ ਫਰਕ ਰਹਿ ਚੁੱਕਿਆ, ਕਿਉਂਕਿ ਸੱਤ ਸੌ ਅੜਤਾਲੀ ਤੋਂ ਜਿਹੜਾ ਕਿ ਖਤਰਾ ਪਾਰ ਹੋ ਜਾਂਦਾ ਤਾਂ ਸੱਤ ਸੌ ਛਿਆਲੀ ਹੋ ਚੁੱਕਿਆ। ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੋਣ ਦੇ ਚੱਲਦੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਤੇ ਇਸੇ ਕਰਕੇ ਹੁਣ ਪ੍ਰਸ਼ਾਸਨ ਜਿਹੜਾ ਕਿ ਸਤਰਕ ਹੋ ਚੁੱਕਿਆ। ਐਸਡੀਐਮ ਮੂਨਕ ਸੂਬਾ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਿਮਾਚਲ, ਚੰਡੀਗੜ੍ਹ ਤੇ ਕਾਂਡਰੀ ਮਰਕੰਡਾ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਖਨੌਰੀ ਘੱਗਰ ਦਰਿਆ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਗਿਆ ਅਤੇ ਉਹਨਾਂ ਦੇ ਵੱਲੋਂ ਪਹਿਲਾਂ ਹੀ ਜਿਹੜਾ ਕਿ ਪ੍ਰਸ਼ਾਸਨ ਨੇ ਤਿਆਰੀਆਂ ਕੀਤੀਆਂ ਹੋਈਆਂ ਨੇ ਤਾਂ ਕਿ ਇੱਥੇ ਜਿਹੜੇ ਕਿ ਹਾਲਾਤ ਬੇਕਾਬੂ ਨਾ ਹੋਣ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ, ਪਿੰਡ ਸਾਡਾ ਗੁਰੂ ਨਾਨਕਪੁਰਾ ਜੀ, ਜੋ ਖਨੌਰੀ ਦੇ ਬਿਲਕੁਲ ਨਾਲ ਪੈਂਦਾ ਜੀ।
ਅ, ਕਮਲਜੀਤ, ਜੇ ਗੱਲ ਕੀਤੀ ਜਾਵੇ ਅ, ਇਸ ਵਾਰੀ ਜਿਹੜਾ ਘੱਗਰ ਦਾ ਲੈਵਲ ਹੈ ਸੱਤ ਸੌ ਚੁਤਾਲੀ ਹੋ ਚੁੱਕਿਆ, ਲਗਾਤਾਰ ਮੀਂਹ ਪੈ ਰਿਹਾ, ਹੁਣ ਥੋੜ੍ਹੀ ਜਿਹੀ ਧੁੱਪ ਦੀ ਝਲਕ ਨਜ਼ਰ ਆਈ ਹੈ, ਪਿੱਛੋਂ ਅ, ਜਿਹੜੇ ਸੁਖਨਾ ਝੀਲ ਦੇ ਫਲੱਡ ਗੇਟ ਵੀ ਖੋਲ੍ਹੇ ਗਏ ਨੇ। ਕਿੱਦਾਂ ਦੇ ਹਾਲਾਤ ਨੇ ਜਿਹੜੇ ਬਣੇ, ਲੋਕਾਂ ਦੇ ਦਿਲ ਦੇ ਵਿੱਚ ਕੀ ਡਰ ਚੱਲ ਰਿਹਾ ਇਸ ਟਾਈਮ?
ਲੋਕਾਂ ਦੇ ਦਿਲ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਚੱਲਣ ਦਿਆ ਜੀ। ਘੱਗਰ ਦੇ ਪਿੱਛੇ ਪਾਣੀ ਦਾ ਵਾਧਾ ਹੀ ਹੋ ਰਿਹਾ, ਪਿੰਡ ਉਲਟਪੁਰ ਕੋਲ ਤੋਂ ਸਵੇਰੇ ਉਛਲ ਵੀ ਗਿਆ ਜੀ। ਇਹ ਪਾਣੀ ਦਾ ਸਤਰ ਰਾਤ ਨਾਲੋਂ ਤਿੰਨ ਚਾਰ ਫੁੱਟ ਵਧਿਆ ਜੀ।
ਹੂੰ ਹੂੰ
ਕੱਲ੍ਹ ਇੱਕ ਵਾਰੀ ਘਟਣ ਤੋਂ ਬਾਅਦ ਘੱਗਰ ਦਾ ਫੇਰ ਤਿੰਨ ਚਾਰ ਵਾਰੀ ਤਿੰਨ ਚਾਰ ਫੁੱਟ ਵਧਿਆ ਹੈ ਤੇ ਉਹਦੇ ਨਾਲ ਬਹੁਤ ਸਹਿਮ ਦਾ ਮਾਹੌਲ ਆ। ਸਾਡੇ ਇੱਥੋਂ ਥੋੜ੍ਹੀ ਪਿੱਛੇ ਪੰਜ ਕਿਲੋਮੀਟਰ ਪਿੰਡ ਤਈਪੁਰ ਪੈਂਦਾ ਜੀ, ਉੱਥੇ ਭਾਰਤਮਾਲਾ ਰੋਡ ਲੰਘਦਾ, ਉੱਥੇ ਸਾਡੇ ਪੰਜ ਛੇ ਪਿੰਡਾਂ ਨੇ ਅੱਜ ਤੋਂ ਸਤਾਈ ਅਠਾਈ ਦਿਨ ਹੋ ਗਏ ਧਰਨਾ ਲਾਇਆ ਹੋਇਆ ਪੱਕਾ।
ਹੂੰ ਹੂੰ ਹੂੰ
ਉੱਥੇ ਇਹਨਾਂ ਨੇ ਇੱਥੇ ਤਾਂ ਫਿਰ ਵੀ ਬੰਨ, ਉੱਥੇ ਐਨ ਐਚ ਏ ਨੇ ਬੰਨ ਜਮਾਂ ਵੱਢਿਆ ਹੋਇਆ।
ਹੂੰ
ਉੱਥੋਂ ਜੇ ਰਾਤ ਇੱਕ ਦੋ ਫੁੱਟ ਹੋਰ ਵਾਏ, ਉੱਥੋਂ ਬੰਨ ਆਪਣੇ ਆਪ ਉਛਲ ਜਾਣਾ ਜੀ।
ਹੂੰ ਜਿਵੇਂ ਆਪਾਂ ਗੱਲ ਕਰੀਏ, ਫਸਲਾਂ ਹੁਣ ਪੱਕ ਕੇ ਤਕਰੀਬਨ ਕਹਿ ਸਕਦੇ ਹਾਂ ਮਹੀਨੇ ਤੱਕ ਕਟਾਈ ਹੋਣੀ ਸੀ ਫਸਲਾਂ ਦੀ।
ਇੰਨਾ ਬੁਰਾ ਹਾਲ ਕੀਤਾ ਹੋਇਆ ਐਨ ਐਚ ਏ ਵਾਲਿਆਂ ਨੇ। ਹਾਂਜੀ
ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਫਸਲਾਂ ਅਸੀਂ ਹਜੇ ਲਗਾ ਕੇ ਹੀ ਹਟੇ ਸੀ। ਹੁਣ ਕਿੱਦਾਂ ਦੇ ਹਾਲਾਤ ਨੇ ਜ਼ਿਮੀਂਦਾਰਾਂ ਦੇ, ਕਿਉਂਕਿ ਅ, ਸਿਰਫ ਦੋ ਸਾਲਾਂ ਦਾ ਵਿੱਚ ਗੈਪ ਹੈ, ਹੁਣ ਦੋ ਸਾਲਾਂ ਬਾਅਦ ਫੇਰ ਪਾਣੀ ਦੀ ਮਾਰ ਝੱਲਣੀ ਪੈ ਰਹੀ ਹੈ।
ਭਾਜੀ, ਤੁਹਾਨੂੰ ਪਤਾ ਲੋਕਾਂ ਨੂੰ ਤਾਂ ਜੇ ਪਹਿਲੇ ਹਾੜੀ ਨਹੀਂ ਸੀ ਭੁੱਲੇ, ਉਹਦਾ ਹੀ ਨਹੀਂ ਸੀ ਨੁਕਸਾਨ ਪੂਰਾ ਹੋਇਆ, ਹੁਣ ਵੀ ਫਸਲਾਂ ਬਿਲਕੁਲ ਤਿਆਰ ਨੇ, ਇੱਕ ਬਸ ਸਪਰੇਅ ਦੀ ਘਾਟ ਹੀ ਰਹਿੰਦੀ ਆ।
ਹੂੰ
ਪੰਦਰਾਂ ਸੌ ਨੌ ਤੋਂ ਹੋਰ ਬਸ ਦਸ ਪੰਦਰਾਂ ਦਿਨਾਂ ਨੂੰ ਤਿਆਰ ਆ। ਫਸਲਾਂ ਦਾ ਬਹੁਤ ਵੱਡਾ ਨੁਕਸਾਨ ਆ। ਪਹਿਲਾਂ ਵੀ ਬਾਰਿਸ਼ ਦਾ ਪਾਣੀ ਇਕੱਠਾ ਹੋਣਾ, ਗੋਭੇ ਦਾ ਹੀ ਬਹੁਤ ਨੁਕਸਾਨ ਹੋ ਗਿਆ ਹੈ, ਬੌਣੇ ਬੂਟਿਆਂ ਨੇ, ਉਹਦੇ ਕਰਕੇ ਜ਼ਿਮੀਂਦਾਰ 'ਚ ਪਹਿਲੇ ਹੀ ਡਰ ਦਾ ਮਾਹੌਲ ਸੀ, ਹੁਣ ਪਾਣੀ ਕਰਕੇ ਤੇ ਜ਼ਿਮੀਂਦਾਰ ਇੱਕ ਮੂੰਹ ਤੋਂ ਦੱਸ ਨਹੀਂ ਸਕਦਾ, ਅੰਦਰ ਤਾਂ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ।
ਅ, ਜਿਵੇਂ ਆਪਾਂ ਗੱਲ ਕਰੀਏ ਕਿ ਘੱਗਰ ਦੇ ਕੰਢੇ ਮਜ਼ਬੂਤ ਕਰਨ ਦਾ ਕਰੋੜਾਂ ਦਾ ਬਜਟ ਹੁੰਦਾ ਹੈ, ਅ, ਡਰੇਨ ਸਾਫ਼ ਕਰਨ ਦਾ, ਕੀ ਲੱਗਦਾ ਕਿ ਇਸ ਵਾਰੀ ਡਰੇਨ ਵਗੈਰਾ ਸਫਾਈ ਕੀਤੀ ਗਈ ਸੀ? ਕੋਈ ਸਫਾਈ।
ਭਾਜੀ, ਪੰਜ ਛੇ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਕੋਈ ਸਫਾਈ ਨਹੀਂ ਹੋਈ ਕੁਝ, ਇੱਕ ਬਸ ਗੋਂਗਲੋਂ ਤੋਂ ਮਿੱਟੀ ਝਾੜਦੇ ਜੀ। ਜੇ ਇਹਦੀ ਸਫਾਈ ਹੁੰਦੀ ਹੁੰਦੀ ਤਾਂ ਇੰਨਾ ਵੱਡਾ ਨੁਕਸਾਨ ਨਾ ਝੱਲਣਾ ਪੈਂਦਾ ਜੀ।
ਕੱਲ੍ਹ ਤੋਂ, ਰਾਦਰ ਪਰਸੋਂ ਸ਼ਾਮ ਤੋਂ ਪਾਣੀ ਦਾ ਪੱਧਰ ਥੋੜ੍ਹਾ ਵੱਧ ਰਿਹਾ ਅਤੇ ਡਿਊ ਟੂ ਜਿਹੜੀ ਪਿੱਛੇ ਦਾ ਕੈਚਮੈਂਟ ਏਰੀਆ ਹੈਗਾ ਘੱਗਰ ਦਾ, ਪੰਚਕੂਲਾ, ਲੋਅਰ ਸ਼ਿਵਾਲਿਕਸ, ਚੰਡੀਗੜ੍ਹ ਅਤੇ ਇੱਧਰ ਇਸ ਤਰ੍ਹਾਂ ਹੀ ਜਿਹੜੇ ਹਰਿਆਣੇ ਚੋਂ ਟਾਂਗਰੀ ਮਾਰਕੰਡਾ ਆਉਂਦੇ ਨੇ ਜੀ, ਉਹਨਾਂ ਦੇ ਵੀ ਕੈਚਮੈਂਟ ਏਰੀਆ ਜਿਹੜੇ ਹਰਿਆਣੇ ਦੇ ਤਿੰਨ ਚਾਰ ਡਿਸਟ੍ਰਿਕਟ ਨੇ, ਜਿਵੇਂ ਅੰਬਾਲਾ, ਕੁਰੂਕਸ਼ੇਤਰ, ਯਮੁਨਾ ਨਗਰ, ਉਹ ਬਾਰਿਸ਼ਾਂ ਪੈਣ ਕਰਕੇ ਥੋੜ੍ਹਾ ਵੱਧ ਰਿਹਾ, ਪਰ ਸਥਿਤੀ ਪੂਰੀ ਤਰ੍ਹਾਂ ਕੰਟਰੋਲ 'ਚ ਹੈ। ਅਸੀਂ ਵਾਚਫੁੱਲ ਹੈ। ਅਸੀਂ ਜਿਹੜਾ ਬਿਲਕੁਲ ਜਿੰਨੇ ਵੀ ਵਲਨਰੇਬਲ ਪੁਆਇੰਟਸ ਨੇ ਸਾਰਿਆਂ 'ਤੇ ਅਸੀਂ ਆਪਣੀਆਂ ਮਸ਼ੀਨਸ ਜਿਹੜੀਆਂ ਡਰੇਨੇਜ ਵਿਭਾਗ ਵੱਲੋਂ ਜੇ ਸੀ ਬੀ ਮਸ਼ੀਨਾਂ ਸਟੇਸ਼ਨ ਕੀਤੀਆਂ ਗਈਆਂ ਨੇ। ਹਰ ਜਗ੍ਹਾ 'ਤੇ ਜਿਹੜੇ ਸੈਂਡ ਬੈਗਸ ਬਹੁਤ ਸਾਰੀ ਕੁਆਂਟਿਟੀ ਦੇ ਵਿੱਚ ਫਿਲ ਕਰਕੇ ਰੱਖੇ ਗਏ ਨੇ। ਜਿੱਥੇ ਕਿਤੇ ਵੀ ਲੋਕਲ ਬਾਰਿਸ਼ ਵੀ ਹੋ ਰਹੀ ਹੈ, ਜਿੱਥੇ ਕਿਤੇ ਇਨਫੋਰਮੇਸ਼ਨ ਮਿਲਦੀ ਹੈ, ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਅਤੇ ਸਾਡੇ ਜਿਹੜੇ ਬੀ ਡੀ ਓ ਦਾ ਫੀਲਡ ਸਟਾਫ ਹੈ, ਉਹ ਲਗਾਤਾਰ ਜਿਹੜੀ ਪੈਟਰੋਲਿੰਗ ਕਰ ਰਹੇ ਨੇ ਬੰਨਾਂ ਦੀ। ਉਹਨਾਂ ਤੋਂ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਜਾਂ ਕੋਈ ਜਿਹੜੇ ਆਪਣੇ ਲੋਕੀ ਬਹੁਤ ਵਿਜੀਲੈਂਟ ਨੇ, ਜਿਹੜੇ ਜਿਨ੍ਹਾਂ ਦੇ ਖੇਤ ਨੇ ਆਸ-ਪਾਸ, ਜਿਹੜੇ ਪਿੰਡਾਂ ਵਾਲੇ ਨੇ, ਬਹੁਤ ਵਿਜੀਲੈਂਟ ਨੇ, ਬੜਾ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ, ਪ੍ਰਸ਼ਾਸਨ ਦੇ ਨਾਲ ਰਲ ਕੇ ਸਾਰੀ ਚੀਜ਼ ਨੂੰ ਉਹ ਕੰਟਰੀਬਿਊਟ ਕਰ ਰਹੇ ਨੇ, ਸਾਰਾ ਮੈਨੇਜ ਕਰ ਰਹੇ ਨੇ। ਜਿੱਥੋਂ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਕਿਤੇ ਕੋਈ ਕਮਜ਼ੋਰ ਕੜੀ ਹੁੰਦੀ ਹੈ, ਉਹਨੂੰ ਅਸੀਂ ਉਵੇਂ ਜਿੱਥੇ ਕਿਤੇ ਸੈਂਡ ਬੈਗ ਲਗਾ ਕੇ ਉਹਨੂੰ ਸਟਰੈਂਥਨ ਕਰਨ ਦੀ ਲੋੜ ਹੈ ਸੈਂਡ ਬੈਗ ਲਗਾ ਕੇ, ਜਿੱਥੇ ਮਿੱਟੀ ਨਾਲ ਕਰਨ ਦੀ ਜ਼ਰੂਰਤ ਹੈ ਉੱਥੇ ਮਿੱਟੀ ਨਾਲ, ਅਤੇ ਉਹ ਸਾਰਾ ਜੀ ਜਿਹੜਾ ਬੜਾ ਜੰਗੀ ਪੱਧਰ 'ਤੇ ਦਿਨ ਰਾਤ ਚੱਲ ਰਿਹਾ। ਸੋ ਵੀ are very vigilant ਅਤੇ ਪਰਮਾਤਮਾ ਕਿਰਪਾ ਕਰੇ ਕਿ ਬਾਰਿਸ਼ਾਂ ਪਿੱਛੇ ਬੰਦ ਹੋ ਜਾਣ ਤਾਂ ਵੀ ਹੋਪ ਕਿ ਜਿਹੜਾ ਪਾਣੀ ਨਿਕਲ ਜਾਏਗਾ।
ਸਰ, ਬੰਗਾ ਨੇੜੇ ਚੋਏ 'ਚ ਉਛਾਲ ਹੋਇਆ ਪਾਣੀ ਦਾ।
ਉਹ ਕੋਈ ਗੱਲ ਨਹੀਂ ਜੀ, ਉਹ ਤਾਂ ਜਿਹੜਾ ਹੋਇਆ ਤਾਂ ਜੇ ਪਿੱਛੇ ਪਾਣੀ ਜ਼ਿਆਦਾ ਹੋਏਗਾ ਤਾਂ ਉਹ ਹੋਏਗਾ, ਜਿਹੜੀ ਡਰੇਨ 'ਚੋਂ ਹੁੰਦਾ ਤਾਂ ਕੋਈ ਗੱਲ ਨਹੀਂ ਹੈ। ਅਤੇ ਜਿੱਥੇ ਕਿਤੇ ਵੀ ਅਗਰ ਕੋਈ ਲੋੜ ਪਏਗੀ ਤਾਂ ਉਹਦੇ 'ਚ ਇੰਟਰਵੈਂਸ਼ਨ ਕਰਨ ਦੀ ਜਾਂ ਕਿਤੇ ਕਿਸੇ ਨੂੰ ਕੋਈ ਡਰੇਨ ਆਊਟ ਨੈਚੁਰਲ ਜਿਹੜਾ ਪਾਣੀ ਹੈ ਨੈਚੁਰਲੀ ਡਰੇਨ ਹੋਏਗਾ। ਜੇ ਕਿਤੇ ਕੋਈ ਵੀ ਕਈ ਵਾਰੀ ਇੱਦਾਂ ਦਾ ਵੀ ਹੁੰਦਾ ਕਿ ਕੋਈ ਰੁਕਾਵਟਾਂ ਖੜ੍ਹੀਆਂ ਕਰਦਾ ਵਿੱਚੋਂ, ਕੋਈ ਬੰਨ੍ਹ ਲਾ ਦਿੰਦੇ ਨੇ ਲੋਕ, ਅਸੀਂ ਵੀ ਆਰ ਟੇਕਿੰਗ ਕੇਅਰ ਨਾਲ ਦੀ ਨਾਲ ਉਹਨੂੰ ਜਿੱਥੋਂ ਕਿਤੋਂ ਸਾਨੂੰ ਕੋਈ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ।
ਸਰ, ਕੋਈ ਸੈਂਟਰ ਬਣਾਏ ਗਏ ਆ ਆਪਣਾ ਹੜ੍ਹਾਂ ਦੇ ਮੱਦੇਨਜ਼ਰ ਵਿੱਚ?
ਹਾਂਜੀ, ਬਿਲਕੁਲ, ਅਸੀਂ ਸੈਂਟਰ ਬਣਾਏ ਹੈ ਜੀ ਅਤੇ ਫਿਲਹਾਲ ਅਸੀਂ ਛੇ ਸੈਂਟਰ ਬਣਾਏ ਨੇ। ਲੋੜ ਹੋਏਗੀ ਉਹਨਾਂ ਨੂੰ ਆਪਰੇਸ਼ਨਲ ਕਰਾਂਗੇ ਅਤੇ ਜੇ ਜ਼ਰੂਰਤ ਹੋਏਗੀ ਤਾਂ ਹੋਰ ਵੱਧ ਬਣਾਵਾਂਗੇ ਅਤੇ ਜਿਸ ਹਿਸਾਬ ਦੀ ਵੀ ਸਿਚੁਏਸ਼ਨ ਡਿਵੈਲਪ ਹੋਏਗੀ ਉਸ ਹਿਸਾਬ ਨਾਲ ਅਸੀਂ ਵੀ ਆਰ ਫੁੱਲੀ ਪ੍ਰੀਪੇਅਰਡ, ਅਸੀਂ ਤਿਆਰ ਹਾਂ ਪੂਰੀ ਤਰ੍ਹਾਂ। ਬਟ ਫਿਰ ਉਹੀ ਹੈ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਬਾਰਿਸ਼ ਰੁਕ ਜਾਵੇ ਅਤੇ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀਆਂ, ਸਾਡੇ ਕਿਸਾਨ ਵੀਰਾਂ ਨੂੰ, ਆਮ ਪਬਲਿਕ ਨੂੰ, ਸਾਡੀ ਜਿਹੜੀ ਆਬਾਦੀ ਹੈ ਉਹਨੂੰ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਇਹੀ ਹੈ ਜੀ ਕਿ ਆਪਣਾ ਨੰਬਰ ਇੱਕ, ਅਫਵਾਹਾਂ 'ਚ ਨਹੀਂ ਪੈਣਾ। ਇਹੋ ਜਿਹੇ ਮੌਕੇ ਬਹੁਤ ਸਾਰੀਆਂ ਅਫਵਾਹਾਂ ਲੋਕੀ ਫੈਲਾਉਂਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਅਫਵਾਹਾਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਬਲੀਵ ਕਰ ਲੈਂਦੇ ਹਾਂ, ਫਿਰ ਆਪਾਂ ਰਿਐਕਟ ਕਰਦੇ ਹਾਂ ਜਾਂ ਓਵਰ ਰਿਐਕਟ ਕਰਦੇ ਹਾਂ ਉਹਨੂੰ। ਉਹਦੀ ਬਜਾਏ ਅਸੀਂ ਜੋ ਸਰਕਾਰ ਵੱਲੋਂ, ਜੋ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲਦੀ ਹੈ, ਉਹਦੇ 'ਤੇ ਹੀ ਆਪਣੀ ਜਿਹੜੀ ਤਵੱਜੋ ਦੇਣੀ ਹੈ ਅਤੇ ਉਹਦੇ 'ਤੇ ਹੀ ਵਿਸ਼ਵਾਸ ਕਰਨਾ ਅਤੇ ਪਲੱਸ ਵਿਜੀਲੈਂਟ ਰਹਿਣਾ ਬਹੁਤ ਜ਼ਿਆਦਾ। ਜਿੱਥੇ ਕਿਤੇ ਵੀ ਕੋਈ ਮਤਲਬ ਕਮਜ਼ੋਰ ਕੜੀ ਮਿਲਦੀ ਹੈ ਜਾਂ ਜਿੱਥੇ ਕਿਤੇ ਕੋਈ ਖੱਡ ਪੈਣ ਦਾ ਖਤਰਾ ਨਜ਼ਰ ਆਉਂਦਾ, ਜਿੱਥੇ ਕਿਤੇ ਕੋਈ ਪਟੜੀ ਦੇ ਵਿੱਚ ਕਮਜ਼ੋਰੀ ਨਜ਼ਰ ਆਉਂਦੀ ਹੈ, ਤੇ ਇਮੀਡੀਏਟਲੀ ਪ੍ਰਸ਼ਾਸਨ ਨਾਲ ਸੰਪਰਕ ਕਰਨ ਤਾਂ ਕਿ ਉਹਨੂੰ ਨਾਲ ਦੀ ਨਾਲ ਟੇਕ ਕੇਅਰ ਕੀਤਾ ਜਾ ਸਕੇ।
ਸੋ ਦੱਸ ਦਈਏ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਵਧਣ ਦੇ ਨਾਲ ਨੇੜਲੇ ਕਈ ਇਲਾਕਿਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਹੈ। ਇਸ ਕਰਕੇ ਹੁਣ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ, ਪਰ ਪ੍ਰਸ਼ਾਸਨ ਦੇ ਵੱਲੋਂ ਨਾ ਡਰਨ ਦੀ ਅਪੀਲ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।